ਅੱਜ ਤੁਹਾਨੂੰ ਆਹ ਵਛੇਰਾ ਵਿਖਾਉਣਾ, ਸਾਡੇ ਬੜੇ ਅਜੀਜ਼ ਮਿੱਤਰ ਹੈ। ਵਛੇਰਾ ਇੰਨਾ ਪਿਆਰਾ ਰੰਗ ਹੈ ਵਛੇਰੇ ਦਾ ਵੀ ਕਲਾ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਚ ਪਾ ਲਾ। ਇਹ ਲੱਖ ਵਰਗਾ ਨਹੀਂ, ਇਹ 1.25 ਲੱਖ ਹੈ। ਰੰਗ ਇੰਨਾ ਪਿਆਰਾ ਵੀ ਇਹੋ ਜਿਹਾ ਰੰਗ ਦੇਖਣ ਨੂੰ ਬਹੁਤ ਘੱਟ ਮਿਲਦਾ। ਅਕਸਰ ਹੀ ਘੋੜਿਆਂ ਵਾਲੀ ਮਾਰਕੀਟ 'ਚ ਤੁਰੇ ਫਿਰਦੇ ਰਹਿੰਦੇ ਹਾਂ, ਮੰਡੀਆਂ ਤੇ ਮੇਲਿਆਂ ਤੇ ਵੀ ਜਾਈਦਾ, ਹੋਰ ਸੱਜਣਾਂ ਨੂੰ ਵੀ ਮਿਲਣ ਜਾਈਦਾ, ਪਰ ਆਹ ਰੰਗ ਬਹੁਤ ਘੱਟ ਮਿਲਦਾ। ਇਹਦੇ ਨਾਲ ਦਾ ਕਿਸੇ ਸਮੇਂ ਸਲਮਾਨ ਖਾਨ ਨੇ ਵੀ ਖਰੀਦਿਆ ਸੀ, ਕਿਸੇ ਰਾਜ ਘਰਾਣੇ ਚੋਂ ਵੱਡੇ ਰੇਟਾਂ 'ਚ ਖਰੀਦਿਆ ਸੀ। ਇਹ ਸਾਡੇ ਯਾਰ ਲਾਲੀ ਵਾਲੇ ਘੋੜੇ ਦਾ, ਰਾਜ ਦਿਲਾਵਰ ਘੋੜੇ ਦਾ, ਬਹੁਤ ਹੀ ਪਿਆਰਾ ਰੰਗ ਹੈ ਇਹਦਾ। ਤੇ ਇਸ ਵਕਤ ਇਹ ਵਛੇਰਾ 21 ਮਹੀਨਿਆਂ ਦਾ ਹੋ ਗਿਆ ਤੇ 61 ਇੰਚ ਕੱਦ ਹੈ ਇਹਦਾ, ਜਿਹੜਾ 61 ਸਹੀ ਹੁੰਦਾ, ਕਹਿਣ ਨੂੰ ਜਿੰਨਾ ਮਰਜ਼ੀ ਦੱਸੀ ਜਾਓ ਵਧਾ ਚੜ੍ਹਾ ਕੇ। ਬਾਕੀ ਮਜ਼ਬੂਤ ਵੀ ਪੂਰਾ ਬੱਚਾ, ਉਮਰ ਦੇ ਹਿਸਾਬ ਨਾਲ ਕੱਦ ਵਿੱਡ ਵੀ ਚੰਗਾ। ਜੇ ਇਹਦੀ ਮਾਰਕਿੰਗ ਦੀ ਗੱਲ ਕਰੀਏ ਤਾਂ ਜਿਹੜਾ ਹਰ ਇੱਕ ਘੋੜਾ ਪਾਲਕ ਦੇ ਦਿਮਾਗ 'ਚ ਚੱਲਦੀ ਹੁੰਦੀ ਹੈ ਨਾ, ਮੱਥੇ ਪਟੇ ਤੇ ਪੈਰ ਚਿੱਟਿਆਂ ਵਾਲੀ, ਉਹੀ ਇਹਦੇ ਪਰਫੈਕਟ ਮਾਰਕਿੰਗ ਹੈ। ਤੁਹਾਡੇ ਸਾਹਮਣੇ ਹੈ, ਤੁਹਾਨੂੰ ਨਜ਼ਰ ਆ ਜਾਣੀ ਹੈ, ਕਿ ਪਸ਼ੂ ਸਾਹਮਣੇ ਖੜ੍ਹਾ ਹੋਵੇ ਬੰਦੇ ਨੂੰ ਨਜ਼ਰ ਆ ਜਾਂਦਾ। ਬਾਕੀ ਲਾਲੀ ਬਾਈ ਕੋਲੇ ਜਿਹੜਾ ਰਾਜ ਦਿਲਾਵਰ ਘੋੜਾ, ਉਹਦਾ ਕੋਈ ਤੋੜ ਨਹੀਂ। ਜਿਹੜੇ ਮਜ਼ਬੂਤ ਤੇ ਉਹਨੇ ਲੰਮੇ ਬੇਲੇ ਵਾਲੇ ਸ਼ੌਕੀਨ ਬੱਚੇ ਪੈਦਾ ਕੀਤੇ ਆ ਬਾਈ ਦੇ ਘੋੜੇ ਕਰਕੇ ਬਹੁਤ ਦੂਰ ਦੂਰ ਤੇ ਵੱਡਿਆਂ ਬੰਦਿਆਂ ਨਾਲ ਲਿੰਕ ਬਣੇ ਹੋਏ ਆ। ਰਾਜ ਦਿਲਾਵਰ ਆਪ ਫਰੀਡਮ ਘੋੜੇ ਦਾ ਸੀ, ਫਰੀਡਮ ਰਤਨਾਕਰ ਦਾ। ਤੇ ਫਰੀਡਮ ਦੀ ਕਿਸੇ ਸਮੇਂ ਬਹੁਤ ਘੱਟ ਬਰੀਡਿੰਗ ਹੋਈ, ਉਦੋਂ ਬਾਅਦ ਉਹ ਵੱਡੇ ਬੰਦਿਆਂ ਦੇ ਹੱਥ ਲੱਗ ਗਿਆ, ਗਾਂਹ ਦੀ ਗਾਂਹ ਉਹ ਵੱਡੇ ਫਾਰਮਾਂ 'ਚ ਜਾਂਦਾ ਰਿਹਾ, ਜਿਨ੍ਹਾਂ 'ਚ ਪਸ਼ੂ ਦਾ ਗਏ ਬਾਅਦ ਉੱਗ ਸੁੱਗ ਹੀ ਨਹੀਂ ਨਿਕਲਦਾ ਵੀ ਕਿੱਧਰ ਗਿਆ ਕਿੱਧਰ ਨਹੀਂ। ਤੁਸੀਂ ਸਮਝ ਸਕਦੇ ਹੋ ਹੁਣ ਕਿੱਥੇ ਗਿਆ ਹੋਣਾ ਉਹ। ਫਰੀਡਮ ਘੋੜੇ ਦੀ ਜਿੰਨੀ ਵੀ ਬਰੀਡਿੰਗ ਹੋਈ, ਉਹਦੇ ਨਰ ਬਹੁਤ ਘੱਟ ਹੋਏ ਤੇ ਜਿਨ੍ਹਾਂ ਦੇ ਵਿੱਚੋਂ ਮੌਜੂਦਾ ਸਾਹਣ ਹੈ, ਉਹ ਲਾਲੀ ਬਾਈ ਵਾਲਾ ਰਾਜ ਦਿਲਾਵਰ ਹੀ ਘੋੜਾ ਮੇਰੀ ਨਿਗਾਹ 'ਚ। ਇੱਦੋਂ ਕੋਈ ਲੁਕਿਆ ਛਿਪਿਆ ਖੜ੍ਹਿਆ ਹੋਵੇ, ਉਹਦਾ ਆਪਾਂ ਕਹਿ ਨਹੀਂ ਸਕਦੇ। ਤੇ ਜੇ ਵਛੇਰੇ ਦੀ ਗੱਲ ਕਰੀਏ, ਇਸ ਵਕਤ ਇਹ ਸਰਦਾਰ ਬੋਹੜ ਸਿੰਘ, ਬਾਈ ਲਵ ਤੇ ਬਾਈ ਗੁਰਪ੍ਰੀਤ ਵਰਗਿਆਂ ਕੋਲੇ ਹੈ। ਤੇ ਪਿੰਡ ਬਾਈਆਂ ਦਾ ਜਦੋਂ ਗੰਗਾ ਨਗਰ ਤੋਂ ਮਟੀਲੀ ਵਾਲੇ ਪਾਸੇ ਨੂੰ ਜਾਂਦੇ ਆ, ਬਾਦਲ ਚੱਕ ਦੇ ਬਿਲਕੁਲ ਮੇਨ ਰੋਡ ਦੇ ਉੱਤੇ ਬਾਈ ਵਰਗਿਆਂ ਦੀ ਦੱਖਣ ਵਾਲੇ ਪਾਸੇ ਢਾਣੀ ਹੈ, ਜਦੋਂ ਬੁੱਧਰ ਵਾਲੀ ਤੋਂ ਆਪਾਂ ਥੋੜ੍ਹਾ ਜਿਹਾ ਅਗਲੇ ਪਾਸੇ ਜਾਂਦੇ ਹਾਂ। ਬਾਦਲ ਪਰਿਵਾਰ ਨਾਲ ਵੀ ਬਹੁਤ ਚੰਗੇ ਸੰਬੰਧ ਆ ਇਹਨਾਂ ਦੇ, ਆਉਣੀ ਜਾਣੀ ਪੂਰੀ ਹੈ। ਬਾਕੀ ਜਿੱਥੇ ਬਾਈਆਂ ਦੀ ਲੋਕੇਸ਼ਨ ਹੈ, ਜਮਾਂ ਕੁਦਰਤੀ ਮਾਹੌਲ ਦੀ ਬੁੱਕਲ 'ਚ ਬੈਠੇ ਆ, ਆਸੇ ਪਾਸੇ ਦਰਖਤਾਂ ਦੀ ਛਾਂ ਤੇ ਘਰੇ ਵੱਖੋ ਵੱਖਰੇ ਜਾਨਵਰ ਰੱਖੇ, ਤੇ ਇੱਥੋਂ ਪਤਾ ਲੱਗਦਾ ਵੀ ਪੂਰੇ ਸ਼ੌਕੀਨ ਬੰਦੇ ਆ। ਤੇ ਜੇ ਮੈਂ ਹਰੇਵਾਈ ਤੇ ਛਾਂ ਦੀ ਗੱਲ ਕਰੀਏ, ਐਂ ਸਮਝ ਲਓ ਇੱਥੇ ਬਹਿ ਕੇ ਐਂ ਮਹਿਸੂਸ ਹੁੰਦਾ ਸੀ ਵੀ ਦਾਦੀ ਦੀ ਬੁੱਕਲ 'ਚ ਪੋਤਾ ਬੈਠਾ ਹੋਵੇ।
ਜਿੰਨਾ ਉਹ ਲਾਡ ਪਿਆਰ ਆਪਦੇ ਪੋਤੇ ਨੂੰ ਕਰਦੀ ਹੁੰਦੀ ਹੈ ਨਾ ਬੁੱਕਲ 'ਚ ਬਹਾ ਕੇ, ਇੰਨਾ ਆਨੰਦ ਆਉਂਦਾ ਸੀ ਉਹ ਜਗ੍ਹਾ 'ਤੇ ਬਹਿ ਕੇ। ਬਾਕੀ ਰਾਜੇ ਬੰਦੇ ਆ ਪੂਰੇ ਆਪਦੇ ਘਰੇ, ਕੋਈ ਕਹਿਣ ਦੱਸਣ ਦੀ ਲੋੜ ਨਹੀਂ, ਆਲਾ ਦੁਆਲਾ ਦੇਖ ਕੇ ਪਤਾ ਲੱਗ ਜਾਂਦਾ ਹੁੰਦਾ ਮਾਹੌਲ ਦਾ। ਬਾਕੀ ਜੇ ਤੁਸੀਂ ਇਹਦੇ ਨਾਲ ਦਾ ਬੱਚਾ ਪੈਦਾ ਕਰਨਾ ਚਾਹੁੰਦੇ ਹੋ ਤਾਂ ਬਾਈ ਲਾਲੀ ਨਾਲ ਸੰਪਰਕ ਕਰ ਲਿਓ ਉੱਤੇ ਚੱਲਦੇ ਨੰਬਰਾਂ 'ਤੇ। ਅਤੇ ਜੇ ਤੁਸੀਂ ਕੋਈ ਜਾਣਕਾਰੀ ਹੋਰ ਲੈਣੀ ਹੈ ਤਾਂ ਬਾਈ ਲਵਪ੍ਰੀਤ ਵਰਗਿਆਂ ਦਾ ਵੀ ਨੰਬਰ ਸਕਰੀਨ 'ਤੇ ਚੱਲਦਾ, ਤੁਸੀਂ ਸੰਪਰਕ ਕਰ ਲਿਓ। ਧੰਨਵਾਦ, ਜਿਉਂਦੇ ਵਸਦੇ ਰਹੋ। ਵੀਡੀਓ ਦੇਖਣ ਲਈ ਅਤੇ ਸ਼ੇਅਰ ਤੇ ਯਾਰ ਫੋਲੋ ਜ਼ਰੂਰ ਕਰ ਲਿਆ ਕਰੋ, ਤੁਹਾਨੂੰ ਹੋਰ ਵੀਡੀਓ ਦਿਖਾਉਂਦੇ ਰਵਾਂਗੇ।